ਗੁਰਤੇਜ ਜੀ, ਤੁਸੀਂ ਇਹ ਗੱਲ ਦਾ ਦਾਅਵਾ ਕਰਦੇ ਹੋ ਕਿ ਤੁਹਾਨੂੰ ਇਹ ਲੱਗਦਾ ਕਿ ਨਰਾਇਣ ਸਿੰਘ ਚੌੜਾ ਦੀ ਮਨਸ਼ਾ ਨਹੀਂ ਸੀ ਸੁਖਬੀਰ ਸਿੰਘ ਬਾਦਲ ਨੂੰ ਮਾਰਨ ਦੀ।
ਕਿ ਜੇ ਉਹਨਾਂ ਦੀ ਮਨਸ਼ਾ ਹੁੰਦੀ ਤਾਂ ਬੁੱਕਲ ਮਾਰ ਕੇ ਆਉਂਦੇ, ਹੱਥੋਂ ਹੱਥ ਦੇ ਵਿੱਚ ਪਿਸਤੌਲ ਹੁੰਦਾ, ਕਿਸੇ ਨੂੰ ਦੇਖਣ ਦੀ ਲੋੜ ਨਹੀਂ ਸੀ, ਕਿਸੇ ਨੂੰ ਦਿਖਾਉਣ ਦੀ ਲੋੜ ਨਹੀਂ ਸੀ, ਸਿੱਧਾ ਉਹ ਜਾ ਕੇ ਤੇ ਆਪਣਾ ਕੰਮ ਕਰਦੇ। ਤਾਂ ਲੈਫਟ ਸਾਈਡ ਤੇ ਹੁੰਦਾ ਪਿਸਤੌਲ ਉਸਦੇ। ਉਸ ਦਾ ਮੈਨੂੰ ਵੀ ਕਿਸੇ ਵੀ ਪੈਰਾਮੀਟਰ ਦੇ ਅਨੁਸਾਰ ਮੈਨੂੰ ਨਹੀਂ ਲੱਗਦਾ ਕਿ ਉਸਨੇ ਕਤਲ ਕਰਨ ਦਾ ਉਸਦਾ ਇਰਾਦਾ ਸੀ। ਉਸ ਦਾ ਇਰਾਦਾ ਸਿਰਫ ਗੋਲੀ ਚਲਾ ਕੇ ਲੋਕਾਂ ਨੂੰ ਦੱਸਣ ਦਾ ਸੀ ਕਿ ਇਹ ਸਾਰਾ ਡਰਾਮਾ ਹੋ ਰਿਹਾ, ਇਸ ਨੂੰ ਇਹ ਇਸ ਇਸ ਦੇ ਵੱਲ ਧਿਆਨ ਨਾ ਦਿਓ।
ਤੇ ਡਾਇਰੈਕਸ਼ਨ ਤਾਂ ਸੁਖਬੀਰ ਬਾਦਲ ਵੱਲ ਸੀ, ਜੇ ਉਹ ਏਐਸਆਈ ਨਹੀਂ ਵਿੱਚ ਆਉਂਦਾ ਤਾਂ ਉਦੋਂ ਤੱਕ ਹਵਾਈ ਫਾਇਰ ਨਹੀਂ ਬਣਿਆ।
ਜੇ ਉਸਨੇ ਸੁਖਬੀਰ ਬਾਦਲ ਨੂੰ ਮਾਰਨਾ ਹੁੰਦਾ ਤਾਂ ਤਰੀਕੇ ਬਥੇਰੇ ਸੀਗੇ। ਮੈਂ ਇੱਕ ਦੱਸਿਆ ਵੀ ਲੋਈ ਲੈ ਕੇ ਉੱਤੇ ਆ ਜਾਂਦਾ, ਫਿਰ ਕੀ ਕਰ ਲੈਂਦੇ ਤੁਸੀਂ?
ਪਾਕਿਸਤਾਨ ਨਾਲ ਸੰਬੰਧਾਂ ਦੀ ਗੱਲ ਕੀਤੀ ਜਾ ਰਹੀ ਹੈ, ਸਮਗਲਿੰਗ ਦੀ ਗੱਲ, ਹਥਿਆਰਾਂ ਦੀ ਗੱਲ ਕੀਤੀ ਜਾ ਰਹੀ ਹੈ, ਬ੍ਰੇਕ ਜੇਲ੍ਹ ਕਾਂਡ ਦਾ ਜ਼ਿਕਰ ਕੀਤਾ ਜਾ ਰਿਹਾ ਹੈ।
ਨਰਾਇਣ ਸਿੰਘ ਦੇ ਉੱਤੇ ਸਤਾਰਾਂ ਕੇਸ ਤਾਂ ਮੈਂ ਐਨਾਲਾਈਜ਼ ਕਰ ਚੁੱਕਿਆ ਜਿਹੜੇ ਉਹਦੇ ਉੱਤੇ ਬਣੇ ਨੇ, ਉਹਨਾਂ ਦੇ ਵਿੱਚ ਇੱਕ ਤਿਲ ਜਿੰਨਾ ਵੀ ਸੱਚ ਨਹੀਂ ਸੀ। ਲੇਕਿਨ ਮੈਂ ਨਰਾਇਣ ਸਿੰਘ ਦੇ ਸੁਭਾਅ ਤੋਂ ਵਾਕਫ ਹਾਂ, ਮੈਂ ਉਸ ਦੀ ਵਿਦਵਤਾ ਤੋਂ ਵਾਕਫ ਹਾਂ, ਮੈਂ ਉਸ ਨੂੰ ਗੁਰਸਿੱਖ ਦੇ ਤੌਰ ਦੇ ਉੱਤੇ ਜਾਣਦਾ ਤੇ ਮੈਨੂੰ ਪਤਾ ਹੈ ਕਿ ਉਹ ਇਸ ਤਰ੍ਹਾਂ ਦਾ ਕੰਮ ਨਹੀਂ ਕਰ ਸਕਦੇ।
ਅਕਾਲੀ ਦਲ ਡਰਾਮਾ ਕਰ ਰਿਹਾ ਤੁਸੀਂ ਕਹਿ ਰਹੇ ਹੋ ਉੱਥੇ ਬੈਠ ਕੇ, ਪਰ ਅਕਾਲ ਤਖਤ ਸਾਹਿਬ ਤੋਂ ਸਜ਼ਾ ਲੱਗੀ ਹੈ, ਕਹਿੰਦੇ ਹੁਕਮ ਹੋਇਆ, ਸਜ਼ਾ ਭੁਗਤ ਰਿਹਾ ਸੁਖਬੀਰ ਬਾਦਲ ਦਾ।
ਉਹਨਾਂ ਦੀ ਮਨਸ਼ਾ ਕੀ ਹੈ? ਉਹਨਾਂ ਦੀ ਮਨਸ਼ਾ ਸਜ਼ਾ ਭੁਗਤਣਾ ਨਹੀਂ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਜਦੋਂ ਸੁਖਬੀਰ ਸਿੰਘ ਬਾਦਲ ਤੇ ਨਰਾਇਣ ਸਿੰਘ ਚੌੜਾ ਵੱਲੋਂ ਹਮਲਾ ਕੀਤਾ ਜਾਂਦਾ, ਉਸ ਤੋਂ ਬਾਅਦ, ਉਸ ਘਟਨਾਕ੍ਰਮ ਤੋਂ ਬਾਅਦ ਕਈ ਤਰ੍ਹਾਂ ਦੇ ਸਿਆਸੀ ਬਿਆਨਬਾਜ਼ੀਆਂ ਜਾਂ ਕਈ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਸਾਹਮਣੇ ਆ ਰਹੀਆਂ ਨੇ। ਇੱਥੇ ਤੱਕ ਕਿਹਾ ਜਾਣ ਲੱਗ ਪਿਆ ਕਿ ਨਰਾਇਣ ਸਿੰਘ ਚੌੜਾ ਨੇ ਦਰਬਾਰ ਸਾਹਿਬ ਦੀ ਇਮਾਰਤ ਤੇ ਗੋਲੀ ਚਲਾਈ ਹੈ ਤੇ ਉੱਨੀ ਸੌ ਚੁਰਾਸੀ ਤੋਂ ਬਾਅਦ ਇਹ ਅਜਿਹਾ ਕੁਝ ਹੋਇਆ ਤੇ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕ ਦੇਣਾ ਚਾਹੀਦਾ। ਹਾਲਾਂਕਿ ਇੱਕ ਪੱਖ ਇਹ ਵੀ ਕਿਹਾ ਜਾਣ ਲੱਗ ਪਿਆ ਕਿ ਇੱਕ ਸਿਆਸੀ ਸਾਜ਼ਿਸ਼ ਹੈ, ਇਹ ਵੀ ਕਿਹਾ ਜਾਣ ਲੱਗ ਪਿਆ ਕਿ ਅਕਾਲੀਆਂ ਵੱਲੋਂ ਹੀ ਕੋਈ ਘਟਨਾਕ੍ਰਮ ਰਚਿਆ ਗਿਆ, ਹਿਮਾਇਤ ਲੈਣ ਦੀ ਲੋਕਾਂ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਬਹੁਤ ਸਾਰੇ ਪੱਖ ਨੇ, ਇਹਨਾਂ ਪੱਖਾਂ ਦੇ ਵਿੱਚ ਜਦੋਂ ਅਸੀਂ ਅਸਲੀਅਤ ਤਲਾਸ਼ਣ ਦੀ ਗੱਲ ਕਰਦੇ ਹਾਂ, ਖੈਰ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜਦੋਂ ਅਸਲੀਅਤ ਸਾਹਮਣੇ ਆਏਗੀ ਉਦੋਂ ਪਤਾ ਲੱਗੇਗਾ। ਲੇਕਿਨ ਵੱਖ-ਵੱਖ ਪਹਿਲੂ, ਵੱਖ-ਵੱਖ ਪੱਖ, ਵੱਖ-ਵੱਖ ਚਿੰਤਤ ਜਿਹੜੀਆਂ ਸ਼ਖਸੀਅਤਾਂ ਨੇ ਉਹ ਵੀ ਕੁਝ ਨਾ ਕੁਝ ਕਹਿ ਰਹੀਆਂ ਨੇ। ਸਾਬਕਾ ਆਈਏਐਸ ਸਰਦਾਰ ਗੁਰਤੇਜ ਸਿੰਘ ਮੇਰੇ ਨਾਲ ਨੇ, ਇਹਨਾਂ ਦਾ ਕਹਿਣਾ ਹੈ ਕਿ ਨਰਾਇਣ ਸਿੰਘ ਚੌੜਾ ਦੀ ਮਨਸ਼ਾ ਨਹੀਂ ਸੀ ਸੁਖਬੀਰ ਸਿੰਘ ਬਾਦਲ ਨੂੰ ਮਾਰਨ ਦੀ। ਗੁਰਤੇਜ ਜੀ, ਤੁਸੀਂ ਇਹ ਗੱਲ ਦਾ ਦਾਅਵਾ ਕਰਦੇ ਹੋ ਕਿ ਤੁਹਾਨੂੰ ਇਹ ਲੱਗਦਾ ਕਿ ਨਰਾਇਣ ਸਿੰਘ ਚੌੜਾ ਦੀ ਮਨਸ਼ਾ ਨਹੀਂ ਸੀ ਸੁਖਬੀਰ ਸਿੰਘ ਬਾਦਲ ਨੂੰ ਮਾਰਨ ਦੀ, ਪਰ ਜਦੋਂ ਅਸੀਂ ਪੂਰੇ ਫਰੇਮ ਦੇ ਵਿੱਚ ਉਹ ਤਸਵੀਰ ਦੇਖਦੇ ਹਾਂ, ਨਰਾਇਣ ਸਿੰਘ ਚੌੜਾ ਜਿਸ ਤਰੀਕੇ ਨਾਲ ਆਉਂਦੇ ਨੇ, ਬੱਚੇ ਦੇ ਵਿੱਚ ਪੈਰ ਧੋਂਦੇ ਨੇ, ਉਦੋਂ ਬਾਅਦ ਅੱਗੇ ਜਾ ਕੇ ਉਹ ਪਿਸਟਲ ਕੱਢਦੇ ਨੇ, ਫਿਰ ਉਹ ਫਾਇਰ ਕਰਦੇ ਨੇ, ਸੁਖਬੀਰ ਸਿੰਘ ਬਾਦਲ ਵੱਲ ਨੂੰ ਹੀ ਉਹ ਡਾਇਰੈਕਸ਼ਨ ਹੁੰਦੀ ਹੈ। ਤਾਂ ਇਹਦੇ ਵਿੱਚ ਤੁਸੀਂ ਇਹ ਦਾਅਵਾ ਕਿਵੇਂ ਕਰ ਸਕਦੇ ਹੋ ਕਿ ਮਨਸ਼ਾ ਨਹੀਂ ਹੈ ਮਾਰਨ ਦੀ?
ਦੇਖੋ, ਮੈਂ ਤਾਂ ਪਹਿਲਾਂ ਵੀ ਅਰਜ਼ ਕਰ ਚੁੱਕਿਆ ਕਿ ਜੇ ਉਹਨਾਂ ਦੀ ਮਨਸ਼ਾ ਹੁੰਦੀ ਤਾਂ ਬੁੱਕਲ ਮਾਰ ਕੇ ਆਉਂਦੇ, ਹੱਥੋਂ ਹੱਥ ਦੇ ਵਿੱਚ ਪਿਸਤੌਲ ਹੁੰਦਾ, ਕਿਸੇ ਨੂੰ ਦੇਖਣ ਦੀ ਲੋੜ ਨਹੀਂ ਸੀ, ਕਿਸੇ ਨੂੰ ਦਿਖਾਉਣ ਦੀ ਲੋੜ ਨਹੀਂ ਸੀ, ਸਿੱਧਾ ਉਹ ਜਾ ਕੇ ਤੇ ਆਪਣਾ ਕੰਮ ਕਰਦੇ।
ਲੇਕਿਨ ਮੈਂ ਨਰਾਇਣ ਸਿੰਘ ਦੇ ਸੁਭਾਅ ਤੋਂ ਵਾਕਫ ਹਾਂ, ਮੈਂ ਉਸ ਦੀ ਵਿਦਵਤਾ ਤੋਂ ਵਾਕਫ ਹਾਂ, ਮੈਂ ਉਸ ਨੂੰ ਗੁਰਸਿੱਖ ਦੇ ਤੌਰ ਦੇ ਉੱਤੇ ਜਾਣਦਾ ਤੇ ਮੈਨੂੰ ਪਤਾ ਹੈ ਕਿ ਉਹ ਇਸ ਤਰ੍ਹਾਂ ਦਾ ਕੰਮ ਨਹੀਂ ਕਰ ਸਕਦੇ। ਕਿਸੇ ਵੀ ਬੰਦੇ ਨੂੰ ਇਸ ਤਰ੍ਹਾਂ ਬੈਠਿਆਂ ਬਿਨਾਂ ਕਿਸੇ ਕਾਰਨ ਦੇ ਮਾਰਨਾ ਉਹਨਾਂ ਦਾ ਮਕਸਦ ਨਹੀਂ ਹੋ ਸਕਦਾ। ਉਹਨਾਂ ਦਾ ਮਕਸਦ ਹੈਗਾ ਕਿ ਜਿਹੜੇ ਡਰਾਮਾ ਕਰ ਰਹੇ ਨੇ ਉਸ ਨੂੰ ਐਕਸਪੋਜ਼ ਕਰਨਾ। ਉਸ ਨੇ ਬੜੀ ਬਾਖੂਬੀ ਕੀਤਾ।
ਅਕਾਲੀ ਦਲ ਡਰਾਮਾ ਕਰ ਰਿਹਾ ਤੁਸੀਂ ਕਹਿ ਰਹੇ ਹੋ ਉੱਥੇ ਬੈਠ ਕੇ, ਪਰ ਅਕਾਲ ਤਖਤ ਸਾਹਿਬ ਤੋਂ ਸਜ਼ਾ ਲੱਗੀ ਹੈ, ਕਹਿੰਦੇ ਹੁਕਮ ਹੋਇਆ, ਸਜ਼ਾ ਭੁਗਤ ਰਿਹਾ ਸੁਖਬੀਰ ਬਾਦਲ।
ਉਹਨਾਂ ਦੀ ਮਨਸ਼ਾ ਕੀ ਹੈ? ਉਹਨਾਂ ਦੀ ਮਨਸ਼ਾ ਸਜ਼ਾ ਭੁਗਤਣਾ ਨਹੀਂ ਹੈ। ਉਹਨਾਂ ਦੀ ਮਨਸ਼ਾ ਹੈ ਇੱਕ ਡਰਾਮਾ ਕਰਕੇ ਤੇ ਆਪਣੇ ਆਪ ਨੂੰ ਚੋਣਾਂ ਦੇ ਵਿੱਚ ਹਿੱਸਾ ਲੈਣ ਦੇ ਕਾਬਿਲ ਬਣਾ ਲੈਣਾ, that's all. ਉਹਨਾਂ ਦਾ ਇਹ ਮਕਸਦ ਹੈ। ਤਾਂ ਉਹ ਨਰਾਇਣ ਸਿੰਘ ਨੂੰ ਪਤਾ ਹੈ ਕਿ ਕੀ ਕਰ ਰਹੇ ਨੇ।
ਤੁਸੀਂ ਕਹਿ ਰਹੇ ਹੋ ਵੀ ਇਹ ਸਿਆਸੀ ਜ਼ਮੀਨ ਤਲਾਸ਼ਣ ਦੀ ਕੋਸ਼ਿਸ਼ ਉੱਥੇ ਕੀਤੀ ਜਾ ਰਹੀ ਸੀ।
ਹਾਂ ਹਾਂ ਬਿਲਕੁਲ, ਔਰ ਇਸ ਕਰਕੇ ਉਹ ਨਹੀਂ ਇਸ ਨੂੰ ਪ੍ਰਵਾਨ ਕਰਦੇ
ਠੀਕ ਹੈ।
ਤੇ ਇਸ ਕਰਕੇ ਉਹਨਾਂ ਨੇ ਲੋਕਾਂ ਦਾ ਧਿਆਨ ਇਸ ਘਟਨਾ ਦੇ ਵੱਲ ਖਿੱਚਿਆ ਔਰ ਬੜੀ ਇਫੈਕਟਿਵਲੀ ਇਹ ਸਾਰਾ ਕੁਝ ਇੱਕ ਮਿੰਟ ਦੇ ਵਿੱਚ ਸਾਰੇ ਸੰਸਾਰ ਨੇ ਜਾਣ ਲਿਆ ਕਿ ਕੀ ਉੱਥੇ ਹੋ ਰਿਹਾ।
ਪਰ ਨਹੀਂ,
ਇਸ ਤੋਂ ਵੱਡਾ ਕੋਈ ਕੋਈ ਇਸ ਤੋਂ ਵੱਡਾ ਐਕਸ਼ਨ ਨਹੀਂ ਸੀ ਹੋ ਸਕਦਾ ਜਿਸ ਦੇ ਰਾਹੀਂ ਕਿ ਇੱਕਦਮ ਸਾਰੀ ਦੁਨੀਆ ਨੂੰ ਪਤਾ ਲੱਗ ਜਾਏ ਕਿ ਆਹ ਕਾਰਨ ਕੀ ਹੈ।
ਪਰ ਪਰ ਜਿਸ ਪ੍ਰਕਾਰ ਨਰਾਇਣ ਸਿੰਘ ਚੌੜਾ ਦੀ ਜਿਹੜੀ ਇਤਿਹਾਸ ਸੀ ਉਹਦਾ ਪਿਛੋਕੜ ਫਰੋਲ ਕੇ ਦੇਖਿਆ ਜਾ ਰਿਹਾ, ਜਿਵੇਂ ਜਿਵੇਂ ਐਕਟੀਵਿਟੀਜ਼ ਦੇ ਵਿੱਚ ਸ਼ਾਮਲ ਹੈ, ਚਾਹੇ ਉਹ ਪਾਕਿਸਤਾਨ ਪਾਕਿਸਤਾਨ ਨਾਲ ਸੰਬੰਧਾਂ ਦੀ ਗੱਲ ਕੀਤੀ ਜਾ ਰਹੀ ਹੈ, ਸਮਗਲਿੰਗ ਦੀ ਗੱਲ, ਹਥਿਆਰਾਂ ਦੀ ਗੱਲ ਕੀਤੀ ਜਾ ਰਹੀ ਹੈ, ਬ੍ਰੇਕ ਜੇਲ੍ਹ ਕਾਂਡ ਦਾ ਜ਼ਿਕਰ ਕੀਤਾ ਜਾ ਰਿਹਾ।
ਨਰਾਇਣ ਸਿੰਘ ਦੇ ਉੱਤੇ ਸਤਾਰਾਂ ਕੇਸ ਤਾਂ ਮੈਂ ਐਨਾਲਾਈਜ਼ ਕਰ ਚੁੱਕਿਆ ਜਿਹੜੇ ਉਹਦੇ ਉੱਤੇ ਬਣੇ ਨੇ, ਉਹਨਾਂ ਦੇ ਵਿੱਚ ਇੱਕ ਤਿਲ ਜਿੰਨਾ ਵੀ ਸੱਚ ਨਹੀਂ ਸੀ, ਸਾਰੇ ਸਾਰੇ ਝੂਠੇ ਸੀਗੇ ਔਰ ਸਾਰੇ ਦੇ ਸਾਰੇ ਡਿਸਮਿਸ ਹੋਏ ਨੇ ਕੋਰਟ ਤੋਂ।
ਠੀਕ
ਤੀਹ ਬੱਤੀ ਕੇਸ ਇਹ ਕਹਿੰਦੇ ਨੇ ਜਿਹੜੇ ਕਿ ਅਸੀਂ ਇਹਨਾਂ ਦੇ ਉੱਤੇ ਬਣਾਏ ਨੇ ਪੁਲਿਸ ਵਾਲੇ, ਤੀਹ ਬੱਤੀ ਕੇਸਾਂ ਦੇ ਵਿੱਚੋਂ ਇੱਕ ਦੇ ਵਿੱਚ ਉਹਨਾਂ ਦੀ ਕਨਵਿਕਸ਼ਨ ਨਹੀਂ ਹੋਈ ਅੱਜ ਤੱਕ ਤੇ ਸਾਰਿਆਂ ਦੇ ਵਿੱਚੋਂ ਬਰੀ ਹੋਏ ਨੇ। ਫਿਰ ਫਿਰ ਕੀ ਮਤਲਬ ਹੈ ਇਸ ਦਾ? ਉਹ ਉਹਨਾਂ ਦਾ ਉਹਨਾਂ ਦੀ ਉਹ ਕਿਸੇ ਵੀ ਬੰਦੇ ਦੇ ਉੱਤੇ ਤੁਸੀਂ ਜ਼ੁਲਮ ਤਸ਼ੱਦਦ ਕਰਨ ਵਾਸਤੇ ਉਸ ਨੂੰ ਜਿਹੜਾ ਉਹ ਲੋਕਾਂ ਦੀ ਸੇਵਾ ਕਰ ਰਿਹਾ ਉਸ ਤੋਂ ਰੋਕਣ ਵਾਸਤੇ, ਸੰਤ ਜਰਨੈਲ ਸਿੰਘ ਨੇ ਕਿੰਨੇ ਕੁ ਪਾਪ ਕੀਤੇ ਸੀਗੇ, ਕੀ ਕੀ ਕਿਹੜੇ ਕਿਹੜੇ ਬੰਦੇ ਮਾਰੇ ਸੀ ਉਸਨੇ, ਜਿਹੜਾ ਉਸ ਨੂੰ ਇੰਨੀ ਫੌਜ ਚੜਾ ਕੇ ਤੇ ਇੱਕ ਦਰਬਾਰ ਸਾਹਿਬ ਢਾਹ ਕੇ ਖਤਮ ਕੀਤਾ ਗਿਆ।
ਠੀਕ ਹੈ।
ਸੋ ਇਹ ਸਿਆਸੀ ਗੱਲਾਂ ਹਨਗੀਆਂ, ਉਹ ਸਿਆਸਤ ਵਾਲੇ ਜਾਣਨ, ਲੇਕਿਨ ਜਿੰਨਾ ਕੁ ਨਰਾਇਣ ਸਿੰਘ ਦੇ ਸੁਭਾਅ ਦੇ ਅਨੁਸਾਰ, ਜਿੰਨਾ ਕੁ ਨਰਾਇਣ ਸਿੰਘ ਦੇ ਇੰਟੈਂਸ਼ਨਸ ਨੂੰ ਮੈਂ ਗੈਸ ਕਰ ਸਕਦਾ, ਉਸ ਦੇ ਅਨੁਸਾਰ ਮੈਂ ਇਹ ਗੱਲ ਕਰ ਰਿਹਾ।
ਪਰ ਜੀ, ਜੋ ਗੱਲ ਕਹੀ ਜਾ ਰਹੀ ਹੈ ਕਿ ਉੱਥੇ ਸੁਖਬੀਰ ਸਿੰਘ ਬਾਦਲ ਨਹੀਂ, ਇੱਕ ਸੇਵਾਦਾਰ ਦੇ ਵਜੋਂ ਸੁਖਬੀਰ ਸਿੰਘ ਬਾਦਲ ਬੈਠੇ ਸੀ, ਨੀਲਾ ਚੋਲਾ ਸੇਵਾਦਾਰਾਂ ਦਾ ਪਾ ਕੇ ਇਹ ਇੱਕ ਸੇਵਾਦਾਰ ਤੇ ਗੋਲੀ ਚਲਾਈ ਗਈ ਆ। ਇਹ ਵੀ ਜ਼ਿਕਰ ਕਰ ਦਿੱਤਾ ਗਿਆ ਕਿ ਜਿਹੜੀ ਗੋਲੀ ਚੱਲੀ ਹੈ ਉਹ ਚੁਰਾਸੀ ਤੋਂ ਬਾਅਦ ਦਰਬਾਰ ਸਾਹਿਬ ਤੇ ਗੋਲੀ ਚੱਲੀ ਹੈ।
ਨਹੀਂ ਚਲਾਈ ਗਈ ਗੋਲੀ।
ਦੇਖੋ, ਚੁਰਾਸੀ ਤੋਂ ਚੁਰਾਸੀ ਦੇ ਵਿੱਚ ਜਿਹੜੀਆਂ ਗੋਲੀਆਂ ਚਲਾਈਆਂ ਇਹਨਾਂ ਲੋਕਾਂ ਨੇ, ਇਹਨਾਂ ਲੋਕਾਂ ਦੀ ਮਰਜ਼ੀ ਦੇ ਨਾਲ, ਉਹਨਾਂ ਦਾ ਕੁਝ ਨਹੀਂ। ਉਹਨਾਂ ਦੇ ਵਾਸਤੇ ਇਹ ਪੰਜਾਹ ਸੱਠ ਲੋਕਾਂ ਨੂੰ ਨਹੀਂ ਚੇਕਣਾ ਚਾਹੀਦਾ। ਉਹ ਨਹੀਂ ਗੱਲਾਂ ਹੈਗੀਆਂ, that's irrelevant. ਗੱਲ ਇਹ ਹੈਗੀ ਕਿ ਗੋਲੀ ਚੱਲੀ ਹੈ, ਗੋਲੀ ਚਲਾਉਣ ਦਾ ਮਕਸਦ ਕੀ ਸੀ? ਮਕਸਦ ਉਸ ਦਾ ਇਹ ਸੀ ਕਿ ਜਿਹੜਾ ਕਾਊਂਟਰ ਪੁਆਇੰਟ ਆਫ View ਹੈ, ਉਸ ਦੀ ਐਡਵਰਟੀਜ਼ਮੈਂਟ ਕੀਤੀ ਜਾਵੇ, ਔਰ ਇਸ ਤੋਂ ਇਫੈਕਟਿਵ ਤਰੀਕਾ ਉਸ ਨੂੰ ਨਹੀਂ ਲੱਭਿਆ, ਉਸਨੇ ਇਸ ਤਰ੍ਹਾਂ ਕਰਤੀ।
ਠੀਕ ਹੈ। ਪਰ ਗੋਲੀ ਦਾ ਸਿੱਧਾ ਡਾਇਰੈਕਸ਼ਨ ਤਾਂ ਸੁਖਬੀਰ ਬਾਦਲ ਵੱਲ ਸੀ। ਜੇ ਉਹ ਐਸਆਈ ਨਹੀਂ ਵਿੱਚ ਆਉਂਦਾ ਤਾਂ ਉਦੋਂ ਤੱਕ ਹਵਾਈ ਫਾਇਰ ਨਹੀਂ ਬਣਿਆ।
ਨਹੀਂ ਸੀ, ਨਹੀਂ, ਜੇ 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 ਉਸਨੇ ਸੁਖਬੀਰ ਬਾਦਲ ਨੂੰ ਮਾਰਨਾ ਹੁੰਦਾ ਤਾਂ ਤਰੀਕੇ ਬਥੇਰੇ ਸੀਗੇ। ਮੈਂ ਇੱਕ ਦੱਸਿਆ ਵੀ ਲੋਈ ਲੈ ਕੇ ਉੱਤੇ ਆ ਜਾਂਦਾ, ਫਿਰ ਕੀ ਕਰ ਲੈਂਦੇ ਤੁਸੀਂ? ਉਹਦੇ ਹੱਥ ਦੇ ਵਿੱਚ ਪਿਸਤੌਲ ਹੁੰਦਾ, ਲੋਈ ਉੱਤੇ ਲਈ ਹੁੰਦੀ ਤੇ ਕਿਹਨੂੰ ਪਤਾ ਲੱਗਣਾ ਸੀ? ਫਿਰ ਉਹ ਜਾਂਦਾ ਹੈ, ਸੁਖਬੀਰ ਬਾਦਲ ਨੂੰ ਸਿੱਧਾ ਉਹ ਅਪਰੋਚ ਨਹੀਂ ਕਰਦਾ, ਉਹ ਟੇਢਾ ਇੱਧਰ ਜਾ ਕੇ ਉਸਦੇ ਪੈਰਲਲ ਜਾ ਕੇ ਦੇਖਦਾ, ਉਹ ਚਵੱਚੇ ਦੇ ਵਿੱਚ ਪੈਰ ਪਾਉਂਦਾ, ਫਿਰ ਉਸ ਤੋਂ ਪਿਛਾਂਹ ਹਟਦਾ ਤੇ ਫਿਰ ਇੱਧਰਲੇ ਪਾਸੇ ਉਹ ਪਿਸਤੌਲ ਕੱਢਣ ਲੱਗਦਾ। ਤਾਂ ਉਹਨੂੰ ਪਤਾ ਕਿ ਇੱਧਰ ਇੱਥੋਂ ਜੇ ਇੱਧਰਲੇ ਪਾਸੇ ਪਿਸਤੌਲ ਕੱਢੇਗਾ ਰਾਈਟ ਹੱਥ ਨਾਲ ਤੇ ਰਾਈਟ ਸਾਈਡ 'ਤੇ ਪਿਸਤੌਲ ਹੋਏਗਾ। ਆਪਾਂ ਕਿਰਪਾਨ ਪਾਉਂਦੇ ਹਾਂ ਤੇ ਲੈਫਟ ਸਾਈਡ 'ਤੇ ਰੱਖਦੇ ਹਾਂ, ਕਿਉਂਕਿ ਇੱਥੋਂ ਸਾਰਿਆਂ ਤੋਂ ਜਲਦੀ ਔਰ ਇਫੈਕਟਿਵਲੀ ਇਸ ਨੂੰ ਲਿਆ ਜਾ ਸਕਦਾ, ਤਾਂ ਲੈਫਟ ਸਾਈਡ 'ਤੇ ਹੁੰਦਾ ਪਿਸਤੌਲ ਉਸਦੇ।
ਠੀਕ ਹੈ, ਠੀਕ ਹੈ।
ਉਸ ਦਾ ਮੈਨੂੰ ਵੀ ਕਿਸੇ ਵੀ ਪੈਰਾਮੀਟਰ ਦੇ ਅਨੁਸਾਰ ਮੈਨੂੰ ਨਹੀਂ ਲੱਗਦਾ ਕਿ ਉਸਨੇ ਕਤਲ ਕਰਨ ਦਾ ਉਸਦਾ ਇਰਾਦਾ ਸੀ। ਉਸ ਦਾ ਇਰਾਦਾ ਸਿਰਫ ਗੋਲੀ ਚਲਾ ਕੇ ਲੋਕਾਂ ਨੂੰ ਦੱਸਣ ਦਾ ਸੀ ਕਿ ਇਹ ਸਾਰਾ ਡਰਾਮਾ ਹੋ ਰਿਹਾ, ਇਸ ਨੂੰ ਇਹ ਇਸ ਇਸ ਦੇ ਵੱਲ ਧਿਆਨ ਨਾ ਦਿਓ।
ਤੁਸੀਂ ਕਹਿੰਦੇ ਡਰਾਮਾ ਹੋ ਰਿਹਾ, ਪਰ ਇਸ ਚੀਜ਼ ਨੂੰ ਅਕਾਲੀ ਦਲ ਦਾ ਕਹਿ ਰਿਹਾ ਕਿ ਇਹ ਸਰਕਾਰ ਦੀ ਸ਼ਹਿ ਤੇ ਵੀ ਕਿਤੇ ਨਾ ਕਿਤੇ ਹੋ ਰਿਹਾ। ਪਹਿਲਾਂ ਪੁਲਿਸ ਅਧਿਕਾਰੀਆਂ ਨੂੰ ਨਰਾਇਣ ਸਿੰਘ ਚੌੜਾ ਮਿਲਦਾ, ਉਹ ਬਿਕਰਮ ਸਿੰਘ ਮਜੀਠੀਆ ਫੁਟੇਜ ਦਿਖਾਉਂਦੇ ਨੇ, ਉਹ ਬੜਾ ਕੁਝ ਕਹਿੰਦੇ ਨੇ, ਕਹਿੰਦੇ ਸਰਕਾਰ ਦੀ ਪੁਸ਼ਤ ਪਨਾਹੀ ਨਜ਼ਰ ਆ ਰਹੀ ਹੈ ਇਹਦੇ ਵਿੱਚ।
ਪੁਲਿਸ ਅਧਿਕਾਰੀਆਂ ਨੂੰ ਦੇਖੋ, ਸਰਕਾਰ ਦੀਆਂ ਗੱਲਾਂ ਸਰਕਾਰ ਜਾਣੇ, ਜੋ ਮੈਨੂੰ ਦਿਸ ਰਿਹਾ ਸਾਹਮਣੇ ਉਹ ਇਸ ਦੇ ਵਿੱਚ ਕੋਈ ਪੁਸ਼ਤ ਪਨਾਹੀ ਨਹੀਂ ਦਿਸ ਰਹੀ ਕਿਸੇ ਦੀ। ਮੈਨੂੰ ਸਿਰਫ ਇਹ ਦਿਸ ਰਿਹਾ ਹੈ ਕਿ ਉਸਨੇ ਇੱਕ ਪੁਲਿਸ ਵਾਲਾ ਜਿਹੜਾ ਉਹਨੂੰ ਜਾਣਦਾ ਸੀ, ਉਸ ਦੇ ਨਾਲ ਹੱਥ ਮਿਲਾਇਆ। ਕੋਈ ਹੋ ਸਕਦਾ ਦੋ ਚਾਰ ਹੋਰ ਵੀ ਜਾਣਦੇ ਹੋਣ, ਉਹ ਬਹੁਤ ਸੋਸ਼ਲ ਇਨਸਾਨ ਹੈ। ਸਾਰੇ ਪੁਲਿਸ ਵਾਲੇ ਉਸ ਨੂੰ ਟੌਰਚਰ ਕਰ ਚੁੱਕੇ ਆ, ਸਾਰਿਆਂ ਦੀ ਨਿਗਾਹ ਦੇ ਵਿੱਚ ਉਹ ਹੈਗਾ, ਸਾਰੇ ਜਾਣਦੇ ਨੇ ਕਿ ਸੱਚਾ ਇਨਸਾਨ ਹੈ। ਔਰ ਕੋਈ ਹੋ ਸਕਦਾ ਕਿ ਕੋਈ ਉਹਨਾਂ ਦੀ ਕੋਈ ਸਿੰਪਥਾਈਜ਼ਰ ਹੋਵੇ, ਫਰੈਂਡ ਹੋਵੇ ਕੋਈ, ਜਾਂ ਕੋਈ ਵੈਸੇ ਹੀ ਵਾਕਫ ਹੋਵੇ, ਉਹ ਉਸ ਦੇ ਨਾਲ ਹੱਥ ਮਿਲਾਏ ਤਾਂ ਕਿਹੜਾ ਲੋੜਾ ਆ ਗਿਆ? ਇਹ ਸਮਾਜ ਦੇ ਵਿੱਚ ਅਸੀਂ ਰਹਿੰਦੇ ਹਾਂ, ਅਸੀਂ ਸਾਰਾ ਕੁਝ ਕਰਦੇ ਹਾਂ, ਲੋਕਾਂ ਦੇ ਨਾਲ ਆਉਣ ਜਾਣ ਹੁੰਦਾ ਸਾਡਾ।
ਗੁਰਤੇਜ ਜੀ, ਜੇ ਗੋਲੀ ਸੁਖਬੀਰ ਸਿੰਘ ਬਾਦਲ ਨੂੰ ਲੱਗ ਜਾਂਦੀ, ਤੁਸੀਂ ਕਹਿੰਦੇ ਹੋ ਮਨਸ਼ਾ ਨਹੀਂ ਸੀ ਜੇ
ਜੇ ਉਸਨੇ ਮਾਰਨੀ ਹੁੰਦੀ ਤਾਂ ਉਹ ਮਾਰ ਦਿੰਦਾ, ਕਿਉਂਕਿ ਗੋਲੀ ਮਾਰਨੀ ਤਾਂ ਕੋਈ ਮੁਸ਼ਕਲ ਨਹੀਂ ਸੀ ਉਸ ਸਰਕਮਸਟੈਂਸ ਦੇ ਵਿੱਚ, ਲੇਕਿਨ ਉਹਨੇ ਨਹੀਂ ਮਾਰਨੀ ਚਾਹੀਏ ਔਰ ਨਹੀਂ ਮਾਰਨਾ ਚਾਹੁੰਦਾ ਸੀ, ਜੋ ਮੈਨੂੰ ਦਿਸਦਾ ਸਾਹਮਣੇ।
ਪਰ ਇਸ ਤੋਂ ਬਾਅਦ ਪੰਥ ਚੋਂ ਛੇਕਣ ਦੀਆਂ ਗੱਲਾਂ ਚੱਲ ਪਈਆਂ, ਨਰਾਇਣ ਸਿੰਘ ਚੌੜਾ ਨੂੰ ਪੰਥ ਤੋਂ ਛੇਕ ਦਿਓ, ਨਰਾਇਣ ਸਿੰਘ ਚੌੜਾ ਦੇ ਨਾਲ।
ਪੰਚ ਪੰਚੋ ਇਹਨਾਂ ਦੇ ਦੇਖੋ, ਇਹ ਪੰਥ ਜਿਹੜਾ ਹੈਗਾ, ਇਹ ਗੁਰੂ ਦਾ ਸਾਜਿਆ ਹੋਇਆ ਪੰਥ ਹੈ, ਖਾਲਸਾ ਪੰਥ ਹੈ, ਜਿਸ ਦੇ ਵਿੱਚ ਸਾਰੇ ਅੰਮ੍ਰਿਤਧਾਰੀ ਸ਼ੇਅਰ ਹੋਲਡਰ ਹਨਗੇ। ਇਹਦੇ ਵਿੱਚੋਂ ਕਿਸੇ ਨੂੰ ਦੂਸਰਾ ਕੌਣ ਕੱਢ ਸਕਦਾ ਤੇ ਕੌਣ ਛੇਕ ਸਕਦਾ?
ਠੀਕ ਹੈ।
ਕੀ ਛੇਕਣ ਦੀ ਬਿਨਾ ਹੋ ਸਕਦੀ ਹੈ? ਕਿ ਕੌਣ ਕੌਣ ਛੇਕਣ ਦਾ ਅਧਿਕਾਰ ਰੱਖਦਾ? ਸੋ ਇਹੋ ਜਿਹੀਆਂ ਗੱਲਾਂ ਇਹ ਉਹ ਲੋਕ ਕਰ ਰਹੇ ਨੇ ਜਿਨ੍ਹਾਂ ਨੂੰ ਪੰਥ ਦੇ ਬਾਰੇ, ਧਰਮ ਦੇ ਬਾਰੇ, ਅਕਾਲ ਤਖਤ ਦੇ ਬਾਰੇ, ਪ੍ਰੋਸੀਜਰ ਦੇ ਬਾਰੇ, ਸਿਆਸਤ ਦੇ ਬਾਰੇ ਕੋਈ ਵਾਕਫੀਅਤ ਨਹੀਂ।
ਤਰੀਕੇ ਹੋਰ ਵੀ ਹੁੰਦੇ ਨੇ ਗੁਰਤੇਜ ਜੀ ਵਿਰੋਧ ਦਰਜ ਕਰਨ ਦੇ, ਕੀ ਉਸ ਤਰੀਕੇ ਨਾਲ ਵਿਰੋਧ ਨਹੀਂ ਦਰਜ ਕਰਾਇਆ ਜਾ ਸਕਦਾ?
ਦੇਖੋ, ਤਰੀਕੇ ਹੋਰ ਹੁੰਦੇ ਆ, ਤਰੀਕੇ ਤਰੀਕੇ ਲੱਖਾਂ ਹੋਣਗੇ, ਕਰੋੜਾਂ ਹੋਣਗੇ। ਨਰਾਇਣ ਸਿੰਘ ਨੇ ਇੱਕ ਤਰੀਕਾ ਚੁਣਿਆ, ਉਸ ਨਾਲ ਉਹਨੇ ਆਪਣਾ ਵਿਰੋਧ ਦਰਜ ਕਰਾਤਾ।
ਠੀਕ ਹੈ।
ਆਪਾਂ ਇਹਦੇ ਤੇ ਜੇ ਤਾਂ ਤੁਸੀਂ ਕਰਨਾ ਹੁੰਦਾ, ਮੈਂ ਕਰਨਾ ਹੁੰਦਾ, ਸ਼ਾਇਦ ਹੋਰ ਤਰੀਕਾ ਕੋਈ ਲੱਭਦੇ। ਤਾਂ ਉਹ ਉਸਨੇ ਜਿਹੜਾ ਤਰੀਕਾ ਲੱਭਿਆ, ਉਹ ਤਰੀਕਾ ਉਸ ਨੂੰ ਉਸ ਦੀ ਕੌਨਸੀਕੁਐਂਸਿਸ ਉਹ ਭੁਗਤਣ ਨੂੰ ਤਿਆਰ ਹੈ, ਤੇ ਆਪਾਂ ਨੂੰ ਕੀ ਤਕਲੀਫ ਤਕਲੀਫ ਆ ਉਹਦੇ 'ਚ?
ਕਾਨੂੰਨੀ ਕਾਰਵਾਈ ਹੋ ਰਹੀ ਹੈ, ਇੱਕ ਪੱਖ ਤੁਹਾਡਾ ਜਿਹੜਾ ਨਰਾਇਣ ਸਿੰਘ ਚੌੜਾ ਨੂੰ ਠੀਕ ਵੀ ਠਹਿਰਾ ਰਿਹਾ, ਇੱਕ ਪੱਖ ਇਹ ਹੈ ਜਿਹੜਾ ਪੰਚ ਛੇਕਣ ਦੀ ਗੱਲ ਕਰ ਰਿਹਾ ਉਸ ਨੂੰ।
ਕਿਹੜਾ ਪੱਖ ਹੈ ਜਿਹੜਾ ਛੇਕਣ ਦੀ ਗੱਲ ਕਰ ਰਿਹਾ? ਛੇਕਣ ਦੀ ਗੱਲ ਉਹ ਗੱਲ ਉਹ ਲੋਕ ਕਰ ਰਹੇ ਆ ਜਿਹੜੇ ਡਰਾਮਾ ਬਣਾ ਕਰਕੇ ਤੇ ਮੁੜ ਕੇ ਪੰਜਾਬ ਦੀ ਸਿਆਸਤ ਉੱਤੇ ਕਾਬਜ਼ ਹੋਣਾ ਚਾਹੁੰਦੇ ਆ। ਉਹਨਾਂ ਲੋਕਾਂ ਦੀ ਤਾਂ ਬਰਖਲਾਫ ਸਾਰੀ ਇੱਕ ਇਹ ਪ੍ਰੋਸੀਜਰ ਹੋਇਆ। ਅਕਾਲ ਤਖਤ ਦੇ ਉੱਤੇ ਮੀਟਿੰਗ, ਉਹਨਾਂ ਦਾ ਛੇਕਿਆ ਜਾਣਾ, ਹੁਕਮਨਾਮੇ, ਸਾਰਾ ਕੁਝ ਉਸ ਸਾਹਮਣੇ ਤਾਂ ਹੋਇਆ ਤੁਹਾਡੇ।
ਠੀਕ ਹੈ।
ਤੇ ਫਿਰ ਉਹਦਾ ਉਹ ਉਹ ਉਸ ਪੱਖ ਦਾ ਕੀ ਮਤਲਬ ਹੈ? ਇਹ ਤਾਂ ਉਹ ਤਾਂ ਪਾਰਟੀ ਹਨਗੇ, ਪਾਰਟੀ ਨੇ ਇੱਕ ਦੂਸਰੇ ਦੇ ਬਰਖਲਾਫ ਗੱਲ ਕਰਨੀ ਹੈ, ਇਹ 'ਚ ਕੀ ਹੈ?
ਮੇਰਾ ਆਖਰੀ ਸਵਾਲ ਹੈ, ਜਿਸ ਪ੍ਰਕਾਰ ਸੁਖਬੀਰ ਸਿੰਘ ਬਾਦਲ ਸਜ਼ਾ ਭੁਗਤ ਰਹੇ ਨੇ, ਜਿਹੜੇ ਹਾਲਾਤਾਂ ਦੇ ਵਿੱਚ ਸਾਰਾ ਕੁਝ ਹੋ ਰਿਹਾ ਹੈ, ਤਿੰਨ ਤਿੰਨ ਘੰਟੇ ਦੇ
ਇਹ ਸਜ਼ਾ ਨਹੀਂ ਹੈ, ਸੇਵਾ ਭੁਗਤ ਰਹੇ ਨੇ ਉਹ, ਕੋਈ ਸਜ਼ਾ ਨਹੀਂ ਹੈ। ਸਜ਼ਾ ਹੋਏਗੀ ਕਾਨੂੰਨ ਦੇ ਅਨੁਸਾਰ, ਔਰ ਕਾਨੂੰਨ ਦੇ ਅਨੁਸਾਰ ਸਜ਼ਾ ਹੁਣ ਹੋਏਗੀ, ਕਿਉਂਕਿ ਇਹ ਕਾਨੂੰਨ ਜਿਹੜਾ ਹੈ ਉਹ ਕਨਫੈਸ਼ਨ ਕਰ ਚੁੱਕੇ ਨੇ ਆਪਣੇ ਗੁਨਾਹਾਂ ਦਾ, ਔਰ ਇਹ ਕਾਨੂੰਨ ਆਪਣੇ ਆਪ ਆਪਣਾ ਰਸਤਾ ਲੱਭੇਗਾ ਤੇ ਉਹਨਾਂ ਨੂੰ ਸਾਰੇ ਲੋਕਾਂ ਨੂੰ।
ਠੀਕ, ਤੁਸੀਂ ਤਾਂ ਕੋਈ ਰਸਤਾ ਬਣਾ ਰਹੇ ਹੋ ਇਹਦੇ ਵਿੱਚ, ਤੁਸੀਂ ਕਹਿੰਦੇ ਹੋ ਰਸਤਾ ਪਹਿਲਾਂ।
ਮੇਰਾ ਮੈਂ ਮੈਂ ਕੌਣ ਮੈਂ ਕੌਣ ਹੁੰਨਾ?
ਠੀਕ
ਮੈਂ ਤਾਂ ਇੰਡੀਵਿਜੂਅਲ ਹਾਂ, ਨਾ ਮੇਰੇ ਕੋਲ ਕੋਈ ਸਾਧਨ ਹਨਗੇ, ਨਾ ਮੇਰੇ ਕੋਲ ਕੋਈ ਜਥੇਬੰਦੀ ਹੈ, ਨਾ ਮੇਰੇ ਨਾਲ ਨਾਲ ਕੋਈ ਆਦਮੀ ਹੈ। ਮੈਂ ਤਾਂ ਸਿਰਫ ਆਪਣਾ ਜਿਹੜਾ ਜੋ ਮੇਰੀ ਵਾਕਫੀਅਤ ਆ ਉਸ ਦੇ ਅਨੁਸਾਰ ਆਪਣਾ ਖੁਲਾਸਾ ਕਰ ਰਿਹਾ, ਹੋਰ ਕੀ ਹੈ।
ਠੀਕ ਹੈ। ਸੋ ਨਰਾਇਣ ਸਿੰਘ ਚੌੜਾ ਦੀ ਮਨਸ਼ਾ ਨਹੀਂ ਸੀ ਸੁਖਬੀਰ ਸਿੰਘ ਬਾਦਲ ਨੂੰ ਮਾਰਨ ਦੀ, ਹਾਲਾਂਕਿ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਜ਼ਰੂਰ ਇਹਦੇ ਵਿੱਚ ਨਜ਼ਰ ਆ ਰਿਹਾ, ਪਰ ਹੁਣ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ ਕਿਸ ਤਰੀਕੇ ਦੇ ਨਾਲ ਹਮਲਾ ਹੋਇਆ ਤੇ ਉਸ ਤੋਂ ਬਾਅਦ ਇਹਦੇ ਨਤੀਜੇ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਕਿਹਾ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਇੱਕ ਡਰਾਮਾ ਕਰ ਰਹੇ ਨੇ, ਦੁਬਾਰਾ ਸਿਆਸੀ ਜ਼ਮੀਨ ਤਲਾਸ਼ਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੀ ਉਹ ਸਿਆਸੀ ਜ਼ਮੀਨ ਸੁਖਬੀਰ ਸਿੰਘ ਬਾਦਲ ਨੂੰ, ਅਕਾਲੀ ਦਲ ਨੂੰ ਮਿਲਦੀ ਜਾਂ ਨਹੀਂ ਮਿਲਦੀ, ਆਉਣ ਵਾਲਾ ਸਮਾਂ ਹੀ ਤੈਅ ਕਰੇਗਾ। ਮੈਂ ਸੁਰਖਾਬ ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ, Rozana Spokesman, ਚੰਡੀਗੜ੍ਹ।